ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਖੜੇ ਆਂ ਅੱਜ ਨਵੀਂ ਬਸੀ ਪੁਲ ਤੋਂ ਪਹਿਲਾਂ, ਬਾਗਪੁਰ ਤੋਂ ਬਾਅਦ। ਹੁਣ ਕੀ ਤੁਹਾਨੂੰ ਦੱਸੀਏ ਹਾਲਾਤ ਵੀ ਲੋਕੀ ਸਾਡੇ ਏਡੇ ਬੇਵਕੂਫ ਆ। ਇੱਕ ਤਾਂ ਦੇਖੋ ਕੂੜਾ ਸਿੱਟ ਸਿੱਟ ਕਿੰਨਾ ਗੰਦ ਪਾਇਆ। ਆਹ ਡਾਹਣਾ ਦੇਖੋ ਬਾਈ ਜੀ, ਆਹ ਵਾਲਾ, ਇਹਨੂੰ ਇਹ ਟੁੱਟੇ ਨੂੰ ਕਿੰਨਾ ਚਿਰ ਹੋ ਗਿਆ, ਪਰ ਕਿਸੇ 'ਚ ਹਿੰਮਤ ਨਹੀਂ ਹੈਗੀ ਕਿਸੇ ਮਹਿਕਮੇ ਦੇ ਵਿੱਚ ਵੀ ਇਹਨੂੰ ਰੋਡ ਤੋਂ ਆਪਾਂ ਸਾਈਡ ਤੇ ਕਰ ਦਈਏ, ਕੋਈ ਵੱਜੂਗਾ, ਕੋਈ ਡਿੱਗੂਗਾ, ਕਿਸੇ ਦੇ ਸੱਟ ਲੱਗੂ। ਪਰਸੋਂ ਇੱਕ ਮੋਟਰਸਾਈਕਲ ਵਾਲਾ ਵੱਜਾ ਇੱਥੇ, ਆਹ ਜਗ੍ਹਾ 'ਚ ਵੱਜ ਕੇ ਵਿਚਾਰਾ ਉਹ ਜਾ ਕੇ ਡਿੱਗਿਆ ਗੰਦ ਦੇ ਵਿੱਚ। ਉਹ ਦੇਖੋ ਗੰਦ ਸਾਰਾ ਖਿੱਲਰਿਆ ਪਿਆ ਨਾ, ਉਹ ਇਸੇ ਕਰਕੇ ਖਿੱਲਰਿਆ, ਪਰ ਕਿਸੇ ਨੂੰ ਕੋਈ ਇਹਦੇ ਤੇ ਧਿਆਨ ਨਹੀਂ ਹੈਗਾ।
ਇਹ ਪਰਚਾ ਦੇਣ ਪੈਂਦੇ ਆ।
ਇਹ ਪਰਚਾ ਬਾਬਾ ਜੀ ਲਾਗੇ ਰੱਖੋ ਜਰਾ, ਇਹਦਾ ਮਾਈਕ ਫੜੋ। ਹਾਂਜੀ, ਇਹ ਪਰਚਾ ਮਿੰਟ ਦੇ ਵਿੱਚ ਹੋ ਜਾਂਦਾ ਬਾਬਾ ਜੀ। ਨਾਲੇ ਕੂੜੇ ਵਾਲਿਆਂ ਨੂੰ ਪਾਓ ਲਾਹਨਤਾਂ, ਮੈਂ ਡਾਹਣਾ ਵੱਢਾਂ ਤਾਤਾਂ ਹੀ ਜਰਾ।
ਅਸੀਂ ਤਾਂ ਬੇਨਤੀ ਕਰਦੇ ਆਂ ਵੀ ਨਾ ਇੱਥੇ ਕੂੜਾ ਸਿੱਟੋ। ਅੱਗੇ ਜ਼ਮੀਨ ਸੀ ਬੇਖਸਮੀ, ਹੁਣ ਅਸੀਂ ਹੈਗੇ ਦੇ ਖਸਮ।
ਹਾਂ, ਵੈਰੀ ਗੁੱਡ।
ਤੇ ਅਸੀਂ ਬਣਾਉਣੇ ਆ ਬੰਦੇ ਦੇ ਪੁੱਤ।
ਬਿਲਕੁਲ, ਬਿਲਕੁਲ।
ਤੁਸੀਂ ਟਲ ਜਾਓ, ਨਾ ਇਦਾਂ ਦੀਆਂ ਗੱਲਾਂ ਕਰੋ। ਹਾਲੇ ਪਰਸੋਂ ਅਸੀਂ ਸਾਫ਼ ਕੀਤਾ ਤਾਂ ਫੇਰ ਗੰਦ ਪਾਤਾ, ਇੱਥੇ ਟੂਣੇ ਕਰ ਕਰ ਲੋਕੀ ਜਾਣ ਡਏ ਆ।
ਟੂਣੇ, ਨਾਰੀਅਲਾਂ ਦੇ ਟੂਣੇ ਕੀਤੇ ਆ ਬੇਵਕੂਫਾਂ ਲੋਕਾਂ ਨੇ, ਦੱਸੋ।
ਥੋੜ੍ਹੀ ਜਿਹੀ ਸ਼ਰਮ ਕਰ ਲਓ, ਆਪਣੇ ਘਰੋਂ ਗੰਦ ਚੱਕ ਕੇ ਤੁਸੀਂ ਸਾਡੇ ਘਰ ਦੇ ਸਿੱਟਦੇ ਆ, ਜ਼ਮੀਨ ਦੇ ਮੂਹਰੇ ਕਾਹਤੇ ਸਿੱਟਦੇ ਆ? ਇਸ ਕਰਕੇ ਅਸੀਂ ਬਾਰ-ਬਾਰ ਤੁਹਾਨੂੰ ਬੇਨਤੀ ਕਰਦੇ ਆ। ਹੁਣ ਅਸੀਂ ਜਿਹੜੇ ਸਖਤੀ ਕੀਤੀ ਤਾਂ ਅਸੀਂ ਕੁੱਟਣੇ ਆ।
ਇਹ ਕਹਿੰਦੇ ਦੇਸ਼ ਸਾਡਾ ਸਾਫ਼ ਹੋਵੇ, ਰੋਡ ਸਾਡੇ ਗੰਦੇ ਹੋਣ।
ਗੰਦੇ ਹੋਣ। ਮੈਂ ਤਿੰਨ ਵਾਰ ਸਾਫ਼ ਕਰਾ ਚੁੱਕਾ, ਤਿੰਨ ਵਾਰ, ਇੱਕ ਵਾਰ ਨਹੀਂ, ਤਿੰਨ ਵਾਰ ਸਾਫ਼ ਕਰਾ ਚੁੱਕਾ। ਕਰਾਹ ਮਾਰ ਕੇ ਨਾ ਅੱਗ ਲਾ ਕੇ ਫੇਰ ਵੀ ਆਉਂਦੇ ਜਾਂਦੇ ਕਹਿੰਦੇ ਲੋਕੀ ਬਹੁਤ ਸੋਹਣਾ ਕਰਦੇ ਆ। ਜਿਹੜੇ ਕੂੜਾ ਸਿੱਟਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਇਦਾਂ ਸਿੱਟਦੇ ਆ। ਤੇ ਸਾਡੀ ਬੇਨਤੀ ਆ, ਮੰਨ ਲਓ, ਵਧੀਆ ਰਹੋਗੇ।
ਬਿਲਕੁਲ, ਬਿਲਕੁਲ, ਬਿਲਕੁਲ। ਆ ਜਾ ਕਮਲ, ਇੱਧਰ ਆ, ਮੈਂ ਜਰਾ ਵੀਡੀਓ ਪਾਵਾਂ, ਇੱਧਰ ਆ ਤੂੰ। ਕਮਲ ਆ ਜਾ। ਆ ਜਾ, ਆ ਜਾ, ਫੜ। ਵੱਢ, ਵੱਢ ਜਰਾ। ਗੱਲ ਪਤਾ ਕੀ ਬਾਬੇ, ਮੇਰੀ ਗੱਲ ਸੁਣ। ਸਰਕਾਰਾਂ ਨੇ ਤਾਂ ਕੁਝ ਨਹੀਂ ਜੇ ਕਰਨਾ, ਇਹ ਸਾਨੂੰ ਆਮ ਲੋਕਾਂ ਨੂੰ ਕਰਨਾ ਪੈਣਾ ਹੈ ਨਾ।
ਸਹੀ ਗੱਲ।
ਆਹ ਚੀਜ਼ਾਂ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਹੋ। ਬਾਬੇ, ਰੋਡ ਨਾ ਆਹ ਛੋਟਾ ਆ, ਘੱਟੋ ਘੱਟ ਰੋਡ ਚਾਹੀਦਾ ਇੱਥੋਂ 4 ਫੁੱਟ ਹੋਰ ਪਰਾਂ ਨੂੰ, ਤੇ ਇਹਦੇ ਵਿੱਚ ਵੀ ਆਹ ਕੋਈ ਦੇਖੋ ਗੰਦ, ਆਹ ਦਿਖਾਓ ਗੰਦ। ਉਹ ਜੇ ਰੋਟੀ, ਪਿਆਜ਼ ਖਾਂਦੇ ਆ।
ਇਹ ਸਿੱਟ ਕੇ ਹੋਟਲਾਂ ਵਾਲੇ ਜਾਂਦੇ ਆ ਜਾਂ ਜਿਹੜੇ ਵਿਆਹਾਂ ਵਾਲੇ ਆ, ਉਹ ਜਾਂਦੇ ਆ।
ਵਿਆਹ ਵਾਲੇ ਵੀ ਕਿੱਡੀ ਕੁ ਅਕਲਮੰਦੀ ਵੀ ਇਹਨੂੰ ਫੂਕ ਦੋ ਉੱਥੇ ਹੀ।
ਜਿੰਨੇ ਨਾਈ ਆ ਅੱਡਿਆਂ ਦੇ, ਉਹ ਇੱਥੇ ਵਾਲ ਸਿੱਟ ਕੇ
ਵਾਲ ਸਿੱਟ ਜਾਂਦੇ। ਦੱਸੋ ਯਾਰ, ਕਮਾਲ ਦੀ ਗੱਲ ਹੋ ਗਈ। ਹਾਂ, ਬੇਵਕੂਫਾਂ ਦੇ ਸਿਰ ਸਿੰਗ ਨਹੀਂ ਹੁੰਦੇ, ਇਹਨਾਂ ਦੇ ਇਦਾਂ ਦੇ ਹਾਲਾਤ ਆ।
ਕੇ ਨਾ ਥੱਲੇ ਨੂੰ ਸਿੱਟਣੀ ਆ।
ਹਾਂਜੀ, ਹਾਂਜੀ।
ਸਿੱਟ ਦੇਣੀ ਆ।
ਬਿਲਕੁਲ, ਬਿਲਕੁਲ।
ਸਾਫ਼ ਕਰਕੇ ਕਰਾਹ ਲਾ ਕੇ ਪੱਧਰਾ ਕਰ ਦਾਂਗੇ ਇੱਕ ਵਾਰ।
ਹਾਂ, ਜਿੱਲੇ ਨਹੀਂ, ਨਹੀਂ, ਜਿੱਲੇ ਬਾਬਾ ਜੀ ਤੁਸੀਂ ਐਨ ਕਰ ਦਿੱਤਾ ਨਾ, ਫੇਰ ਮੈਂ ਇੱਕ ਵਾਰੀ ਫੇਰ ਆ ਕੇ ਇੱਥੇ ਪਾਉਂਗਾ ਵੀਡੀਓ ਵੀ ਹੁਣ ਜਿਹੜਾ ਫੜਿਆ ਗਿਆ, ਜੁੱਤੀ ਪਰੇਡ ਹੋਣੀ ਆ, ਫੇਰ ਨਾ ਕਹਿਓ।
ਪਰ ਮੁੜ ਕੇ ਤਾਂ ਨਾ ਸਿੱਟਣ।
ਦੇਖੋ ਗੰਦ ਆਹ ਸਾਲਾ ਖਰੇ ਗੂੰਦ ਕਤੀਰਾ ਸਿੱਟ ਗਿਆ ਵਿੱਚ, ਦੱਸੋ ਬੇਵਕੂਫ ਲੋਕ।
ਇਹ ਇਹਦੇ ਚ ਪੈਲਸਾਂ ਵਾਲੇ।
ਬਾਬੇ ਇੱਧਰ ਆ, ਇਹਦੇ ਵਿੱਚ ਇੰਨੀਆਂ ਗੰਦੀਆਂ ਚੀਜ਼ਾਂ ਵੀ ਸੁੱਟੀਆਂ ਨਾ ਜਿਹੜੀਆਂ ਤੁਸੀਂ ਸੋਚ ਨਹੀਂ ਸਕਦੇ। ਇੰਨੀਆਂ ਗੰਦੀਆਂ ਚੀਜ਼ਾਂ ਵੀ ਵਿੱਚ ਇਹਦੇ ਸੁੱਟੀਆਂ ਹੋਈਆਂ ਹੈ। ਤੇ ਤੁਸੀਂ ਘਰ ਫੂਕ ਲਓ ਇਹਨੂੰ ਯਾਰ, ਮਾੜੀ ਜਿਹੀ ਜਗ੍ਹਾ ਰੱਖੋ ਹੈ ਨਾ, ਉੱਥੇ ਬਣਾ ਕੇ।
ਨਾਪੀਆਂ ਦੇਖੋ।
ਆਹ ਨਿਆਣੇ ਦੀਆਂ ਨੈਪੀਆਂ ਦੇਖੋ, ਓਏ ਹੋਏ ਬੇਸ਼ਰਮ ਲੋਕ। ਤੇ ਕੀ ਮਿਲਦਾ ਆਹ ਕੁਝ ਕਰਕੇ ਦੱਸੋ? ਬਹੁਤ ਗੰਦੇ ਲੋਕ ਹੋ ਗਏ ਬਾਈ ਜੀ ਅੱਜ ਕੱਲ੍ਹ ਦੇ ਸਮੇਂ ਦੇ, ਬਹੁਤ ਗੰਦੇ ਲੋਕ।
ਹਾਲਾਤ ਮਾੜੇ ਆ।
ਅੱਗੇ ਆ ਜੰਗਲ ਤੇ ਅਸੀਂ ਸਾਰਾ ਸਾਫ਼ ਕਰ ਦਿੱਤਾ ਐਨ ਮੋਹਰੇ।
ਦੇਖੋ ਬਾਬੇ, ਹੁਣ ਇੱਕ ਦੂਜੀ ਬਣਾ ਹੋ ਗਈ ਨਾ।
ਖੜੇ ਹੋਏ ਬਾਬਾ ਜੀ।
ਹਾਂਜੀ ਹਾਂਜੀ ਬਾਈ ਜੀ, ਹੁਣ ਦੇਖੋ ਫਰਕ ਹੋ ਗਿਆ ਨਾ ਪੱਧਰਾ। ਹਾਂਜੀ, ਕਿੱਦਾਂ, ਠੀਕ ਠਾਕ? ਆ ਹੁੰਦਾ ਜੀ। ਹੁਣ ਦੇਖੋ ਰੋਡ ਸਾਰਾ ਕਲੀਅਰ ਕਰ ਦੇਣਾ ਜੀ ਆਪਾਂ। ਆ ਡਾਣੇ ਕਰੋ ਪਰਾਂ, ਫੇਰ ਦਿਖਾਈਏ ਲੋਕਾਂ ਨੂੰ ਵੀ ਏਦਾਂ ਕਲੀਅਰ ਚਾਹੀਦਾ। ਇਹ ਡਾਣੇ ਨੇ ਪਤਾ ਨਹੀਂ ਕਿੰਨਾ ਕੁ ਦਾ ਮੂੰਹ ਸਿਰ ਬਣਾਇਆ ਸੀਗਾ ਬਾਈ ਜੀ। ਕੋਈ ਨਹੀਂ, ਪਰ ਹੁਣ ਆਪਾਂ ਨੇ ਨਿਗਾਹ ਚ ਆ ਗਿਆ, ਆਪਾਂ ਕਰ ਦਿੱਤਾ ਜੀ ਕੰਮ ਇਹਦਾ। ਹਾਂਜੀ।